ਹੁਣ sunanda sharma ਦੇ ਹੱਕ ਦੇ ਵਿੱਚ ਇੰਡਸਟਰੀ ਆ ਚੁੱਕੀ ਆ। ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ, ਐਂਡ ਤੱਕ ਜ਼ਰੂਰ ਦੇਖਿਓ। sunanda sharma ਨੇ ਇੱਕ ਹੋਰ ਪੋਸਟ ਪਾਈ ਆ ਤੇ shree brar ਵੀ ਅੱਗੇ ਨਿਕਲ ਕੇ ਸਾਹਮਣੇ ਆਇਆ ਹੈ। sunanda sharma ਨੇ ਇੱਕ ਹੋਰ ਪੋਸਟ ਪਾਈ, ਅੱਜ ਲਿਖਿਆ, ਅੱਤ ਅਤੇ ਖੁਦਾ ਦਾ ਵੈਰ ਹੁੰਦਾ ਆ। ਇੱਕ ਮਸਲਾ ਇਕੱਲੇ ਕਿਸੇ ਕੰਟਰੈਕਟ ਜਾਂ ਪੈਸਿਆਂ ਦਾ ਨਹੀਂ, ਇਹ ਮਸਲਾ ਹੈ ਮੈਨੂੰ ਜ਼ਹਿਨੀ ਬਿਮਾਰ ਕੀਤਾ ਗਿਆ। ਇਹ ਹਰ ਇੱਕ ਆਰਟਿਸਟ ਦਾ ਮਸਲਾ ਹੈ ਜੋ ਇੱਕ ਮਿਡਲ ਕਲਾਸ ਪਰਿਵਾਰ ਤੋਂ ਆਉਂਦਾ ਆ ਸੁਪਨੇ ਲੈ ਕੇ ਤੇ ਇਹੋ ਜਿਹੇ ਮਗਰਮੱਛਾਂ ਦੇ ਜਾਲ ਵਿੱਚ ਫਸ ਜਾਂਦਾ ਆ। ਇਹ ਸਾਡੇ ਤੋਂ ਹੱਡ ਤੋੜ ਮਿਹਨਤ ਕਰਾਉਂਦੇ ਨੇ ਤੇ ਸਾਡੀ ਮਿਹਨਤ ਨਾਲ ਕੀਤੀ ਕਮਾਈ ਨਾਲ ਆਪਣੇ ਘਰ ਭਰਦੇ ਨੇ ਤੇ ਸਾਨੂੰ ਕਿਸੇ ਮੰਗਤੇ ਵਾਂਗ ਟਰੀਟ ਕਰਦੇ ਨੇ ਤੇ ਕਹਿੰਦੇ ਨੇ ਇਹਨੂੰ ਮੈਂ ਰੋਟੀ ਪਾਇਆ ਆ, ਮੇਰੇ ਕੋਲ ਤਾਂ ਚੱਪਲਾਂ ਦੇ ਵਿੱਚ ਆਈ ਸੀ। ਕਿਹਾ ਕਿ ਮੈਂ ਇੱਕ ਵਾਰੀ ਆਪਣੀ ਜਾਨ ਦੇਣ ਦੀ ਕੋਸ਼ਿਸ਼ ਵੀ ਕੀਤੀ ਸੀ। ਬਾਕੀ ਤੁਸੀਂ ਇਹ ਪੂਰਾ ਪੜ੍ਹ ਵੀ ਸਕਦੇ ਹੋ। ਫਿਰ shree brar ਨੇ ਆਪਣੇ ਇੱਕ ਲਾਈਵ ਕੰਸਰਟ ਦੇ ਵਿੱਚ sunanda sharma ਦੀ ਸਪੋਰਟ ਕੀਤੀ। shree brar ਨੇ ਆਪਣੀ ਪੁਰਾਣੀ ਵੀਡੀਓ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਇੰਡਸਟਰੀ ਦੇ ਇਹੀ ਮਗਰਮੱਛਾਂ ਦੀ ਗੱਲ ਕਰ ਰਿਹਾ ਤੇ ਉੱਤੇ ਪੋਸਟ ਦੇ ਵਿੱਚ ਲਿਖਿਆ ਆ, "We have also made a complaint against him today." ਤੇ ਲਿਖਿਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਹਾਂ। ਅਸੀਂ ਅੱਜ pinki dhaliwal ਵੱਲੋਂ ਸਾਡੇ ਨਾਲ ਕੀਤੀ ਧੋਖੇਧੜੀ ਦੀ ਕੰਪਲੇਂਟ ਵਿਦ ਪ੍ਰੂਫ ਦਰਜ ਕਰਾਈ ਆ ਜੀ। ਐਂਡ ਸਭ ਤੋਂ ਪਹਿਲਾਂ ਮੈਨੂੰ sunanda sharma ਲਈ ਬਹੁਤ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਉਸਨੇ ਇੱਕ ਵੱਡੀ ਜੰਗ ਛੇੜੀ ਹੈ। ਅੱਜ ਤੋਂ 2-3 ਸਾਲ ਪਹਿਲਾਂ ਮੈਂ ਉਸ ਸੇਮ ਦੇ ਸੀਐਮ ਚਰਨਜੀਤ ਚੰਨੀ ਜੀ ਨੂੰ ਵੀ ਇਸ ਮਸਲੇ ਬਾਰੇ ਦੱਸਿਆ ਸੀ, ਪਰ ਕੋਈ ਹੱਲ ਨਹੀਂ ਹੋਇਆ। ਉਲਟਾ ਇਹਨਾਂ ਲੋਕਾਂ ਨੇ ਮੈਨੂੰ ਹੋਰ ਪਾਸੇ ਤੋਂ ਬਲੈਕਮੇਲ ਕਰਨਾ, ਦਬਾਉਣਾ ਸ਼ੁਰੂ ਕਰ ਦਿੱਤਾ। ਮੇਰੀ ਜ਼ਿੰਦਗੀ ਵਿੱਚ ਆਪਣੀ ਜਾਨ ਬਚਾਉਣਾ ਸਭ ਤੋਂ ਵੱਡਾ ਮਸਲਾ ਬਣ ਗਿਆ ਤੇ ਮੈਨੂੰ ਉਹ ਸਾਰੀ ਲੜਾਈ ਛੱਡ ਕੇ ਸਾਈਡ 'ਤੇ ਹੋਣਾ ਪਿਆ, ਜਦੋਂ ਕਿ ਮੇਰੀ ਜ਼ਿੰਦਗੀ ਦੀ ਕਮਾਈ ਦੇ ਬਹੁਤ ਵੱਡੇ ਹਿੱਸੇ ਦਾ sunanda sharma ਵਾਂਗ ਕਿਤੇ ਹਿਸਾਬ ਹੀ ਨਹੀਂ ਮਿਲਿਆ। ਪਾਵਰ ਇਹਨਾਂ ਦੀ ਇਸ ਹੱਦ ਤੱਕ ਕਿ ਮੇਰੇ ਬੈਂਕ ਅਕਾਊਂਟ 'ਚ ਇਹਨਾਂ ਨੇ ਮੇਰਾ ਨੰਬਰ ਚੇਂਜ ਕਰਕੇ ਆਪਣਾ ਪਾ ਦਿੱਤਾ ਤੇ ਅਤੇ ਸਾਰਾ ਕੰਟਰੋਲ ਆਪਣੇ ਅੰਡਰ ਰੱਖ ਲਿਆ। ਤੁਸੀਂ ਇਸ ਮਸਲੇ ਨੂੰ ਕਾਫੀ ਛੋਟਾ ਸਮਝਦੇ ਰਹੇ ਹੋ, ਪਰ ਇਹ ਬਹੁਤ ਵੱਡਾ ਹੈ। ਇਹਨਾਂ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਨੇ। ਇਹਨਾਂ ਦੇ ਖਿਲਾਫ ਜੋ ਵੀ ਕੋਈ ਆਵਾਜ਼ ਚੁੱਕਦਾ, ਇਹ ਸਾਰੇ ਮਿਲ ਕੇ ਉਸ ਦੇ ਕਾਰੋਬਾਰ ਖਤਮ ਕਰ ਦਿੰਦੇ ਨੇ ਐਂਡ ਉਸ ਦੀ ਲਾਈਫ ਐਂਡ ਕਰੈਕਟਰ ਦਾ ਮਜ਼ਾਕ ਬਣਾ ਕੇ ਛੱਡ ਦਿੰਦੇ ਨੇ। ਇਹਨਾਂ ਕੋਲ ਪੈਸਾ ਇੰਨਾ ਹੈ ਕਿ ਜਿਸ ਨਾਲ ਉਹ ਕਿਸੇ ਨੂੰ ਵੀ ਕਿਸੇ ਕੀਮਤ 'ਤੇ ਖਰੀਦ ਸਕਦੇ ਨੇ। Punjabi music and film industry ਦੀ ਅੱਜ ਚੁੱਪ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 90% ਇੰਡਸਟਰੀ ਦੇ ਲੋਕ ਇਹਨਾਂ ਨਾਲ ਨੇ। ਜੋ ਵੀ ਇਹਨਾਂ ਦੇ ਖਿਲਾਫ ਬੋਲਦਾ ਹੈ ਜਾਂ ਆਪਣੇ ਹੱਕ ਦੇ ਪੈਸੇ ਮੰਗਦਾ ਹੈ, ਉਸ ਦੇ ਅੰਡਰ ਹੀ ਅੰਦਰ ਬੋਇਕਾਟ ਕਰਾ ਦਿੰਦੇ ਨੇ ਅਤੇ ਇੰਡਸਟਰੀ ਦੇ ਕਾਫੀ ਲੋਕ ਮਿਲ ਕੇ ਉਸ ਨੂੰ ਹਰ ਪਾਸੇ ਤੋਂ ਖਤਮ ਕਰ ਦਿੰਦੇ ਨੇ। ਮੈਂ ਹਰ ਮੌਕੇ ਉੱਤੇ ਪੰਜਾਬ ਦੇ ਹਰ ਇੱਕ ਮੁੱਦੇ ਲਈ ਬੋਲਦਾ ਹਾਂ। ਪੁਰਾਣੇ ਐਕਸਪੀਰੀਅੰਸ ਬੁਰੇ ਹੋਣ ਕਰਕੇ ਮੇਰੀ ਸੋਚ ਸੀ ਕਿ ਸ਼ਾਇਦ ਸਰਕਾਰਾਂ ਜਾਂ ਪੁਲਿਸ ਇਹਨਾਂ ਪਾਵਰਫੁਲ ਲੋਕਾਂ ਦੇ ਤਰੀਕੇ ਨਾਲ ਕੰਮ ਕਰ ਰਹੀਆਂ ਨੇ। ਪਰ ਅੱਜ ਮੈਂ ਆਪਣੀ ਸੋਚ ਤੇ ਸਵਾਲ ਕਰਨ ਲਈ ਮਜਬੂਰ ਹੋ ਗਿਆ, ਕਿਉਂਕਿ ਅੱਜ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਉਹ ਕਰ ਦਿਖਾਇਆ ਹੈ ਜੋ ਹਰ ਕੋਈ ਨਹੀਂ ਕਰ ਸਕਦਾ। ਮੈਨੂੰ ਇਹ ਵੀ ਪਤਾ ਹੈ ਕਿ ਮੇਰੇ ਇਸ ਕਦਮ ਚੁੱਕਣੇ ਤੋਂ ਬਾਅਦ ਮੇਰੇ ਉੱਤੇ ਪਤਾ ਨਹੀਂ ਇਹ ਲੋਕ ਕੀ ਕੀ ਸਾਜ਼ਿਸ਼ਾਂ ਕਰਨਗੇ, ਪਰ ਸੱਚ ਦੀ ਗੱਲ ਆਖਰੀ ਸਾਹ ਤੱਕ ਕਰਨਗੇ। ਬਦਲੇ ਵਿੱਚ ਦੁਨੀਆ ਦੀ ਹਰ ਸ਼ੈਅ ਨਾਲ ਮੱਥਾ ਲਾਉਣਾ ਪਿਆ ਤੇ ਲਾਵਾਂਗੇ। ਪੰਜਾਬ ਪੰਜਾਬੀਅਤ ਜਿੰਦਾਬਾਦ। Shree Brar. ਸਾਰੇ ਹੀ ਇੰਡਸਟਰੀ ਦੇ ਸਿੰਗਰਾਂ ਨਾਲ ਇੱਦਾਂ ਹੁੰਦਾ ਆ। Sunanda Sharma ਨੇ ਬਹੁਤ ਬਹਾਦਰੀ ਵਾਲੀ ਗੱਲ ਕੀਤੀ ਆ, ਆਵਾਜ਼ ਚੱਕ ਕੇ। ਕਾਕੇ ਨੇ ਵੀ ਪੋਸਟ ਪਾਈ ਸੀ, ਕਿਹਾ ਵੀ ਮੇਰੇ ਨਾਲ ਵੀ ਸ਼ੁਰੂਆਤੀ ਦਿਨਾਂ ਦੇ ਵਿੱਚ ਇੱਦਾਂ ਹੋਇਆ ਸੀ। ਸੋ ਇਸ ਵੀਡੀਓ ਨੂੰ ਸ਼ੇਅਰ ਕਰਿਓ, ਇੰਡਸਟਰੀ ਦੇ ਵਿੱਚ ਜਿਹੜੇ ਇੱਦਾਂ ਦੇ ਮਗਰਮੱਛ ਬੈਠੇ ਨੇ ਉਹਨਾਂ 'ਤੇ ਸ਼ਿਕੰਜਾ ਕੱਸਿਆ ਜਾਵੇ।